ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਦੇਖੋ ਜੀ, ਆਪਾਂ ਸਿਲਕ ਦੇ ਸੂਟ ਦੀ ਕਟਾਈ ਕਰ ਰਹੇ ਹਾਂ। ਪੱਲਾ ਬੈਕ ਦਾ ਉਤਾਰ ਲਿਆ, ਪੱਲਾ ਫਰੰਟ ਦਾ ਉਤਾਰ ਲਿਆ, ਲਾਈਨਿੰਗਾਂ ਉਤਾਰ ਲੀਆਂ। ਇਹ ਚੀਜ਼ ਦੀ ਮੈਂ ਤੁਹਾਨੂੰ ਵੀਡੀਓ ਪਹਿਲਾਂ ਦੇ ਚੁੱਕੀ ਹਾਂ, ਦੱਸ ਚੁੱਕੀ ਹਾਂ ਵੀ ਕਿਸ ਤਰ੍ਹਾਂ ਪੱਲੇ ਉਤਾਰਨੇ ਆ, ਕਿਸ ਤਰ੍ਹਾਂ ਲਾਇਨਿੰਗ ਉਤਾਰਨੀ ਆ। ਇਸ ਕਢਾਈ ਦੇ ਹਿਸਾਬ ਨਾਲ ਆਪਾਂ ਵੀਡੀਓ ਤੁਹਾਨੂੰ ਦੇ ਚੁੱਕੇ ਹਾਂ। ਸੈਂਪਲ ਕਢਾਈ ਸੀ ਇਕੱਲੀ ਗਲੇ ਦੇ ਉੱਪਰ। ਮੈਂ ਤੁਹਾਨੂੰ ਫਰੰਟ ਦਾ ਪੱਲਾ ਖੋਲ ਕੇ ਦਿਖਾ ਦਿੰਨੀ ਹਾਂ, ਹਨਾ। ਤੇ ਆਪਾਂ ਬੈਕ ਦਾ ਪੱਲਾ ਵਿਛਾ ਰਹੇ ਹਾਂ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹਲੋ ਜੀ, ਇਹ ਹੋ ਗਿਆ ਇਹਨਾਂ ਦਾ ਬੈਕ ਦਾ ਪੱਲਾ, ਠੀਕ ਹੈ। ਵਾਲ ਵਗੈਰਾ ਕੱਢ ਲੈਣੇ ਵੀਰੇ। ਸਿਲਕ ਦਾ ਕੱਪੜਾ ਨਾ ਜਿੱਧਰ ਇੱਕ ਪਾਸੇ ਨੂੰ ਉਹ ਹੋ ਗਿਆ, ਉੱਧਰ ਨੂੰ ਫਿਸਲ ਜਾਂਦਾ, ਤੇ ਧਿਆਨ ਰੱਖਿਓ ਤੁਸੀਂ ਵੀ ਇਸ ਚੀਜ਼ ਦਾ। ਤੇ ਕਟਾਈ ਬਹੁਤ ਔਖੀ ਆ ਇਹਨਾਂ ਸੂਟਾਂ ਦੀ ਜੀ। ਆ ਦੇਖੋ, ਇਹ ਵਿਛਾ ਲਿਆ। ਇਹ ਵਿਛਾਉਣ ਤੋਂ ਬਾਅਦ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ ਨਾ ਲਾਇਨਿੰਗ ਲਾ ਕੇ ਫਿਰ ਇੱਦਾਂ ਹੱਥ ਮਾਰ ਦਿਆ ਕਰੋ, ਉਹਦੇ ਨਾਲ ਕੱਪੜਾ ਥੋੜ੍ਹਾ ਜਿਹਾ ਖੜ ਜਾਂਦਾ ਇੱਕ ਥਾਂ ਤੇ, ਠੀਕ ਹੈ। ਇਸ ਤਰ੍ਹਾਂ ਇਹ ਚੀਜ਼ ਹੋ ਗਈ ਨਾ। ਇਹ ਹੋ ਗਿਆ ਬੈਕ ਦਾ ਸਾਰਾ, ਹਨਾ। ਹੁਣ ਆ ਜਾਓ ਇਹਨਾਂ ਦਾ ਫਰੰਟ ਦਾ। ਆ ਦੇਖੋ ਵੀਰੇ, ਫਰੰਟ ਦੀ ਇਸ ਤਰ੍ਹਾਂ ਕਢਾਈ ਸੀ, ਆ ਬੈਕ ਆ ਪੱਲਾ। ਹਲੋ ਜੀ, ਇਸ ਤਰ੍ਹਾਂ ਸੈਂਪਲ ਕਢਾਈ ਬੂਟੀ ਬਣੀ ਹੋਈ ਆ ਬਰੀਕ ਜੀ ਕਮੀਜ਼ ਦੇ ਉੱਪਰ, ਤੇ ਆ ਇਹਨਾਂ ਦੇ ਘੇਰੇ ਤੇ ਇਸ ਤਰ੍ਹਾਂ ਦਾ ਵਰਕ ਹੋਇਆ। ਹਲੋ ਜੀ, ਬਸ ਇਹ ਸੀਗਾ। ਤਾਂ ਹੀ ਮੈਂ ਇਹਦੀ ਕਟਾਈ ਪੱਲਿਆਂ ਦੀ ਪਹਿਲਾਂ ਹੀ ਕਰ ਚੁੱਕੀ ਹਾਂ ਤੇ ਹੁਣ ਤੁਹਾਨੂੰ ਦੱਸਦੀ ਹਾਂ। ਇਹਨੂੰ ਇਸ ਤਰ੍ਹਾਂ ਵਿਛਾ ਲਿਓ, ਦੇਖੋ ਇਸ ਤਰ੍ਹਾਂ ਨਾ ਚੰਗੀ ਤਰ੍ਹਾਂ ਵਲ ਵਗੈਰਾ ਕੱਢ ਲਿਆ ਕਰੋ, ਫਿਰ ਵਿਛਾਇਆ ਕਰੋ ਸਮਾਰ ਕੇ। ਬੈਕ ਦਾ ਪੱਲਾ ਜਿਹੜਾ ਸੀਗਾ ਉਹਦੀ ਆਪਾਂ ਵਲ ਵਗੈਰਾ ਕੱਢ ਕੇ ਉੱਪਰ ਹੱਥ ਨਾਲ ਸੈੱਟ ਕਰਕੇ ਰੱਖ ਦਿੱਤਾ। ਹੁਣ ਆਪਾਂ ਫਰੰਟ ਦਾ ਰੱਖਦੇ ਹਾਂ ਉਸੇ ਤਰ੍ਹਾਂ, ਠੀਕ ਹੈ ਜੀ। ਫਿਰ ਮੈਂ ਤੁਹਾਨੂੰ ਇਹਨਾਂ ਦੀ ਨਾਪ ਵੀ ਮੈਂਸ਼ਨ ਕਰਦੀ ਹਾਂ ਤੇ ਤੁਹਾਨੂੰ ਦੱਸਦੀ ਹਾਂ ਵੀ ਕਿਸ ਤਰ੍ਹਾਂ, ਠੀਕ ਹੈ ਜੀ। ਨਾਪ ਆਪਾਂ ਤੁਹਾਨੂੰ ਮੈਂਸ਼ਨ ਕਰ ਦਿੰਦੇ ਹਾਂ। ਇਹਦੀ ਸੂਟ ਦੀ ਲੈਂਥ ਸੀਗੀ 41 ਇੰਚ ਜੀ, ਤੇ ਘੇਰ ਹੈਗਾ ਇਹਨਾਂ ਦਾ 21 ਇੰਚ, ਆਪਾਂ ਕਟਾਈ ਕੀਤੀ ਹੈ 24 ਇੰਚ ਦੀ, ਠੀਕ ਹੈ ਜੀ। ਘੇਰ ਆਪਣਾ 21 ਸੀਗਾ, 24 ਕੀਤਾ, ਕਿਉਂਕਿ ਮੈਂ 4 ਇੰਚ ਐਕਸਟਰਾ ਮਾਰਜਨ ਪਹਿਲਾਂ ਵੀ ਤੁਹਾਨੂੰ ਦੱਸਿਆ ਵੀਡੀਓ ਦੇ ਵਿੱਚ ਲੈਣੇ ਹੁੰਦੇ ਆ, 4 ਇੰਚ ਐਕਸਟਰਾ ਮਾਰਜਨ ਲਾਇਨਿੰਗ ਵਾਲੇ ਸੂਟਾਂ ਦੇ, ਠੀਕ ਹੈ। ਤੇ ਛਾਤੀ ਇਹਨਾਂ ਦੀ ਹੈਗੀ ਆ 40 ਇੰਚ ਫੁੱਲ ਨਾਪ, ਤੇ ਹਾਫ ਨਾਪ ਹੈਗਾ ਜੀ ਇਹਨਾਂ ਦਾ 20, ਤੇ ਕਮਰ ਇਹਨਾਂ ਦੀ ਫੁੱਲ ਨਾਪ ਹੈਗੀ ਆ 36 ਜੀ, ਤੇ ਹਾਫ ਨਾਪ ਹੈਗਾ 18, ਤੇ ਹਿੱਪ ਇਹਨਾਂ ਦੀ ਹੈਗੀ ਆ ਫੁੱਲ ਨਾਪ 42, ਹਾਫ ਨਾਪ 21। ਠੀਕ ਹੈ ਜੀ, ਪਤਾ ਲੱਗ ਗਿਆ ਹੋਊ ਤੁਹਾਨੂੰ ਨਾਪ ਦਾ। ਤੇ ਹੁਣ ਮੈਂ ਇਹਨਾਂ ਦੀ ਤੁਹਾਨੂੰ ਕਟਾਈ ਦਾ ਦੱਸਦੀ ਹਾਂ ਵੀ ਕਿਸ ਤਰ੍ਹਾਂ ਕਟਾਈ ਕੀਤੀ ਜਾਊ ਔਰ ਕਿਸ ਤਰ੍ਹਾਂ ਮਾਰਕਿੰਗ ਕੀਤੀ ਜਾਊ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਠੀਕ ਹੈ, ਇਸ ਤਰ੍ਹਾਂ ਵਾਲ ਵਗੈਰਾ ਵੀਰੇ ਚੰਗੀ ਤਰ੍ਹਾਂ ਕੱਢ ਲਿਆ ਕਰੋ। ਇਹ ਕੇਰਾਂ ਥੋੜ੍ਹੀ ਜਿਹੀ ਔਖਿਆਈ ਦੇ ਨਾਲ ਸੂਟ ਕੱਟਿਆ ਜਾਂਦਾ, ਬਾਅਦ 'ਚ ਇਹਦੀ ਨਾ ਫਿਨਿਸ਼ਿੰਗ ਵਧੀਆ ਆਉਂਦੀ ਆ। ਠੀਕ ਹੈ, ਜੇ ਇੱਕ ਥਾਂ ਵਾਲ ਵਗੈਰਾ ਰਹਿ ਗਿਆ, ਤੁਹਾਡੇ ਸਾਰੇ ਸੂਟ ਦੀ ਜਿਹੜੀ ਫਿਟਿੰਗ ਵਗੈਰਾ ਗੀ ਤੇ ਫਿਨਿਸ਼ਿੰਗ ਆ ਉਹ ਖਤਮ ਹੋ ਜੂਗੀ। ਠੀਕ ਹੈ, ਇਸ ਤਰ੍ਹਾਂ ਹੌਲੀ ਹੌਲੀ ਕੱਪੜਾ ਰਿਸਕੇ ਨਾ ਕਿਸੇ ਪਾਸੇ ਨੂੰ, ਧਿਆਨ ਨਾਲ ਵਿਛਾ ਲਿਆ ਕਰੋ ਇਸ ਤਰ੍ਹਾਂ ਜੀ। ਆਹ ਲਓ ਜੀ, ਹੋ ਗਿਆ। ਇਸ ਤਰ੍ਹਾਂ ਹੋਣ ਤੋਂ ਬਾਅਦ ਵਾਲ ਵਗੈਰਾ ਕੱਢ ਲਏ। ਵਾਲ ਵਗੈਰਾ ਕੱਢ ਕੇ ਇਹਨੂੰ ਇਸ ਤਰ੍ਹਾਂ ਦੇਖੋ, ਚਾਰੇ ਲਹਿਰਾਂ ਹੋ ਗਈਆਂ, ਫਰੰਟ ਦੀਆਂ ਦੋਨੇ, ਬੈਕ ਦੀਆਂ ਦੋਨੇ। ਠੀਕ ਹੈ, ਦਿਖ ਰਿਹਾ ਹੋਊ ਤੁਹਾਨੂੰ ਵੀਡੀਓ ਦੇ ਵਿੱਚ। ਹੁਣ ਆ ਜਾਓ ਤੁਸੀਂ ਇਹਨਾਂ ਦੇ ਤੀਰੇ ਤੇ ਔਰ ਇਹਨਾਂ ਦੇ ਪਲੇਟਾਂ ਦਾ ਮਾਰਕਿੰਗ ਤੁਹਾਨੂੰ ਦੱਸਦੇ ਆ ਅੱਜ ਵਾਲੇ ਸੂਟ ਦੇ ਵਿੱਚ। ਤੀਰਾ ਇਹਨਾਂ ਦਾ ਹੈਗਾ ਜੀ 13 ਇੰਚ। ਆਪਾਂ ਇੱਥੇ ਮਾਰਕਿੰਗ 12 ਹੀ ਆ ਜੀ ਤੀਰਾ, 12, 6 6 12। ਇੱਥੇ ਕਰੋਗੇ ਮਾਰਕਿੰਗ ਇਹਨਾਂ ਦੀ 6 ਤੇ। ਮੋਢੇ ਦੀ ਲੈਂਥ ਪਾਉਂਗੇ 7 ਇੰਚ, ਹਲਕਾ ਜਿਹਾ ਕਰ ਲਿਓ। ਇੱਥੋਂ ਇਹਨਾਂ ਦਾ ਸਾਹਮਣਾ ਹੈਗਾ 12.5 ਇੰਚ, ਇੱਥੋਂ ਤੁਸੀਂ ਪਾਉਂਗੇ 5.5, ਅੱਧਾ ਇੰਚ ਆਪਾਂ ਤੀਰੇ ਨਾਲੋਂ ਘੱਟ ਪਾਉਂਦੇ ਹੁੰਦੇ ਆ ਇੱਥੇ। ਠੀਕ ਹੈ, ਇਹ 5.5, 6, ਇਹਨਾਂ ਨੂੰ ਇਸ ਤਰ੍ਹਾਂ ਮਾਰਕਿੰਗ ਮਿਲਾਉਂਗੇ। ਓਕੇ ਜੀ, ਇਸ ਤਰ੍ਹਾਂ ਮਾਰਕਿੰਗ ਕਰਨ ਤੋਂ ਬਾਅਦ ਇਹਦਾ ਬਾਕਸ ਬਣਾ ਲਿਓ ਇਸ ਤਰ੍ਹਾਂ ਜੀ। ਠੀਕ ਹੈ, ਬਾਕਸ ਬਣ ਗਿਆ ਇੱਕ। ਬਾਕਸ ਬਣਨ ਤੋਂ ਬਾਅਦ ਇਹਨਾਂ ਦੇ ਸਾਹਮਣੇ ਤੇ ਆ ਜਾਓ ਵੀਰੇ ਤੁਸੀਂ। ਸਾਹਮਣਾ ਕਿੱਥੋਂ ਲਾਉਣਾ? ਇਹਨਾਂ ਦੇ 1.5 ਇੰਚ ਦੀ ਕਾਟ ਪਊਗੀ ਇੱਥੋਂ, 1.5 ਇੰਚ ਦੀ। ਹੁਣ ਤੁਸੀਂ ਇਹਨਾਂ ਦੇ ਸਾਹਮਣੇ ਦਾ ਅੱਧ ਕਰਕੇ ਤੁਹਾਨੂੰ ਮੈਂ ਦੱਸਦੀ ਹਾਂ। ਦੇਖੋ, ਇੱਥੋਂ ਲੈਂਥ ਲਾਉਣੀ ਆ 5, ਉਸ ਤੋਂ ਬਾਅਦ ਇੱਥੇ 5 ਤੇ ਮਾਰਕਿੰਗ ਕਰ ਲਈ। ਉਸ ਤੋਂ ਬਾਅਦ ਤੁਸੀਂ ਇੱਥੋਂ ਜਿਹੜਾ ਸਾਹਮਣਾ 12.5 ਤੇ ਤਿਆਰ ਆ, 6 6 12 ਤੇ 6.5 ਆਊਗਾ ਹਨਾ, 13 ਪੌਣੇ 12.5, ਪੌਣੇ ਕੁ 13, ਇੰਨਾ ਹੋ ਗਿਆ। ਇੱਥੇ ਮਾਰਕਿੰਗ ਇੱਥੋਂ ਕਾਟ ਪੈਣੀ ਆ। ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ ਵੀ 1.5 ਇੰਚ ਤੇ ਇਹ 1.5 ਇੰਚ ਵਾਲੀ ਮਾਰਕਿੰਗ ਇਸ ਤਰ੍ਹਾਂ ਮਿਲ ਜੂਗੀ। ਜੇ ਫਿਰ ਵੀ ਕਿਤੋਂ ਨਾ ਸਮਝ ਆਈ ਨਾ, ਤੁਸੀਂ ਮੈਨੂੰ ਪੁੱਛ ਸਕਦੇ ਆ, ਕਦੋਂ ਵੀ ਮਰਜ਼ੀ ਕਮੈਂਟ ਕਰਿਓ। ਕਮੈਂਟ ਕਰਕੇ ਮੈਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਆਉਣ ਵਾਲੀ ਵੀਡੀਓ ਦੇ ਵਿੱਚ ਦਿੰਦੀ ਹੁੰਦੀ ਆ। ਆਹ ਦੇਖੋ, 1.5 ਇੰਚ ਦੀ ਕਾਟ ਫਰੰਟ ਦੀ ਪਊਗੀ, ਬੈਕ ਦੀ ਕਾਟ ਪਊਗੀ ਇਹਨਾਂ ਦੇ 2.75 ਦੀ ਬਸ। ਠੀਕ ਹੈ, ਨਾਪ ਕੋਈ ਜ਼ਿਆਦਾ ਭਾਰਾ ਨਹੀਂ, ਇਹ ਠੀਕ ਨਾਪ ਹੀ ਆ ਇਸ ਤਰ੍ਹਾਂ। ਓਕੇ ਜੀ, ਹੁਣ ਤੁਸੀਂ ਆ ਜਾਓ, ਇਹਨਾਂ ਦੇ ਕਾਟਾਂ ਆਪਾਂ ਪਾਤੀਆਂ। ਇੱਥੋਂ ਲੈ ਕੇ ਜਿਹੜਾ ਹਿੱਪ ਤੱਕ ਦਾ ਮਾਰਜਨ ਆ, ਉਹ 15 ਇੰਚ ਦੀ ਸੀਨ ਤਿਆਰ ਆ, 16 ਇੰਚ ਤੇ ਮਾਰਕਿੰਗ ਤੁਸੀਂ ਕਰਿਆ ਕਰੋ, 1 ਇੰਚ ਵੱਧ ਰੱਖਿਆ ਕਰੋ। ਓਕੇ, ਹੁਣ ਇਹਨਾਂ ਦਾ ਹਿੱਪ ਨਾਪ ਹੈਗਾ 40, ਹਾਫ ਨਾਪ 20, 20 ਦਾ ਹਾਫ 10। ਠੀਕ ਹੈ, ਉਹ ਸੌਰੀ, 21 ਆ ਇਹਨਾਂ ਦਾ ਫੁੱਲ ਨਾਪ। ਫੁੱਲ ਨਾਪ ਇਹਨਾਂ ਦਾ ਹੈਗਾ ਜੀ 42, ਹਾਫ ਨਾਪ 21, 21 ਦਾ ਅੱਧ 10.5। ਠੀਕ ਹੈ ਜੀ, ਆ ਲਓ ਜੀ, 10.5 ਤੇ ਕੀਤੀ ਆ, ਠੀਕ ਹੈ। ਕਮਰ ਇਹਨਾਂ ਦੀ ਹੈਗੀ ਆ 36, ਹਾਫ ਨਾਪ 18 ਤੇ 18 ਦਾ ਅੱਧ 9, ਅੱਧਾ ਇੰਚ ਪਲੇਟਾਂ ਦਾ ਮਾਰਜਨ 9.5। ਹੁਣ 12 13 ਕਿਤੇ ਤੁਸੀਂ ਕਰੋਗੇ ਕਮਰ ਦੀ ਮਾਰਕਿੰਗ। ਆ ਲਓ ਜੀ, ਕਮਰ ਦੀ ਮਾਰਕਿੰਗ, ਛਾਤੀ ਦੀ ਮਾਰਕਿੰਗ ਔਰ ਹਿੱਪ ਦੀ ਮਾਰਕਿੰਗ ਆਪਾਂ ਕਰ ਚੁੱਕੇ ਆ। ਹੁਣ ਆ ਜਾਓ ਵੀਰੇ ਕਮਰ ਤੇ। ਕਮਰ ਫੁੱਲ ਨਾਪ 36, ਹਾਫ ਨਾਪ 18, 18 ਦਾ ਅੱਧ 9, 9 ਦਾ ਅੱਧਾ ਇੰਚ ਪਲੇਟਾਂ ਦਾ ਮਾਰਜਨ, ਪਲੇਟਾਂ ਦਾ ਮਾਰਜਨ 9.5, ਠੀਕ ਹੈ। ਓਕੇ ਜੀ। ਹੁਣ ਅੱਗੇ ਇਹਨਾਂ ਦੇ ਛਾਤੀ ਫੁੱਲ ਨਾਪ 40, ਹਾਫ ਨਾਪ 20, 20 ਦਾ ਅੱਧ 10, 10 ਦੇ ਵਿੱਚ ਅੱਧਾ ਇੰਚ ਪਲੇਟਾਂ ਦਾ ਮਾਰਜਨ 10.5, ਠੀਕ ਹੈ ਜੀ। ਹੁਣ ਇੱਥੋਂ 2 ਇੰਚ ਤੁਹਾਨੂੰ ਮੈਂ ਦੱਸਿਆ ਹੋਇਆ, ਇਦਾਂ ਸਿੱਧੀ ਹੀ ਮਾਰਕਿੰਗ ਕਰਨੀ, ਉਸ ਤੋਂ ਬਾਅਦ ਇਸ ਨੂੰ ਇਸ ਤਰ੍ਹਾਂ ਗਲਾਈ ਪਾਉਣੀ ਹੈ। ਆ ਦੇਖੋ ਜੀ, ਆਹ ਫਿਟਿੰਗ ਪਰਫੈਕਟ ਆਊਗੀ ਵੀਰੇ ਇਸ ਤਰ੍ਹਾਂ, ਠੀਕ ਹੈ। ਇਹ ਹੋ ਗਿਆ। ਇਹ ਹੋਣ ਤੋਂ ਬਾਅਦ ਨਾ ਤੁਸੀਂ ਇੱਥੋਂ 2 ਦੀ ਬਸ ਮਾਰਕਿੰਗ ਇਸ ਤਰ੍ਹਾਂ ਇਹਨੂੰ ਸ਼ੇਪ ਦੇਵੋਗੇ, ਇਹ ਕਟਾਈ ਹੋ ਜਾਊਗਾ ਕੱਪੜਾ ਜਿਹੜਾ ਆਪਾਂ ਲਾਇਨਿੰਗ ਵਾਲੇ ਸੂਟਾਂ ਜਿੱਥੇ ਵੱਧ ਲੈਣੇ ਹੁੰਦੇ। ਹੁਣ ਤੁਸੀਂ ਇੱਥੇ ਵੀ ਆ ਜਾਓ। ਘੇਰਾ ਕਿੰਨਾ ਰੱਖਣਾ? 20, ਸੌਰੀ 21, 10.5, 10 ਤੇ ਇਸ ਤਰ੍ਹਾਂ ਮਾਰਕਿੰਗ ਕਰ ਲਿਓ। ਓਕੇ ਜੀ, 10.5। ਆ ਲਓ ਜੀ, ਦੇਖੋ, ਠੀਕ ਹੈ। ਆ ਲਓ ਜੀ, ਆ ਜਿਹੜਾ ਕੱਪੜਾ ਥੋੜਾ ਥੋੜਾ ਸ਼ਾਂਟੀ ਹੋ ਜਾਊਗਾ, ਇੱਥੋਂ ਕੈਂਚੀ ਲਿਆਵਾਂਗੇ ਆਪਾਂ, ਇਸ ਤਰ੍ਹਾਂ ਕੱਟਦੇ ਹੋਏ ਲੈ ਜਾਂਗੇ, ਠੀਕ ਹੈ। ਆ ਦੇਖੋ, ਇੰਨਾ ਇੰਨਾ ਤਰਪਾਈ ਫੋਲਡਿੰਗ ਹੋਣਾਗਾ। ਹੁਣ ਤੁਸੀਂ ਆਪੇ ਦੇਖ ਲਓ ਵੀ ਕਿੰਨਾ ਕੁ ਪੱਟਾ ਚੌੜਾ ਜੇ ਆਪਾਂ 4 ਇੰਚ ਐਕਸਟਰਾ ਮਾਰਜਨ ਲਿਆ ਵੀਰੇ ਤਾਂ। ਹੁਣ ਆ ਜਾਓ ਵੀਰੇ ਇਹਨਾਂ ਦੀ ਗਲੇ ਤੇ। ਗਲਾ ਇਹਨਾਂ ਦਾ ਹੈਗਾ 2.5 ਇੰਚ, 5 ਇੰਚ ਚੌੜਾਈ ਆ ਗਲੇ ਦੀ, ਹਾਫ 2.5, 2.5 ਤੋਂ ਰੱਖ ਕੇ ਅੱਧੀ ਕੁ ਇੰਚ ਇੱਥੋਂ ਤੱਕ ਡਾਊਨ ਰੱਖ ਦਿਓ ਇਸ ਤਰ੍ਹਾਂ, ਠੀਕ ਹੈ। ਇੱਥੇ ਗਲਾ ਆਊਗਾ। ਹੁਣ ਇਹਨਾਂ ਦੀ ਜਿਹੜੀ ਹੈਗੀ ਆ ਪਲੇਟ ਪੈਣੇ ਆ 11.5 ਤੇ 10.5 ਤੇ ਤਿਆਰ ਆ। ਇੱਥੋਂ ਜਿਹੜੀ ਸਪੇਸ ਰੱਖੋਗੇ ਉਹੀ 3.5, ਠੀਕ ਹੈ। ਇੱਥੋਂ ਚੌੜਾਈ ਜਿਹੜੀ ਰੱਖੋਗੇ 3.5, ਇੱਥੋਂ 6.5। ਇਹਨਾਂ ਨੂੰ ਆਪਸ ਵਿੱਚ ਮਿਲਾ ਦਿਓ ਇਸ ਬਾਰੇ। ਤੇ 6.5 ਕਰਨ ਤੋਂ ਪਹਿਲਾਂ ਨਾ ਇਹਨੂੰ ਇੱਧਰ ਵੀ ਨਾਪ ਲਿਓ ਇਸ ਤਰ੍ਹਾਂ, ਚੌੜਾਈ ਵੀ 3.5 ਹੀ ਆ ਰਹੀ ਆ, ਆ ਲਓ ਇੱਥੇ ਆ ਰਹੀ ਆ, ਇਸ ਤਰ੍ਹਾਂ ਮਿਲਾ ਦਿਓ ਇਹਨਾਂ ਨੂੰ, ਠੀਕ ਹੈ ਜੀ। ਇਸ ਤਰ੍ਹਾਂ ਮਿਲਣ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੇ ਆ ਜਾਓ, ਇੱਥੋਂ ਲਾਇਓ 2.5 ਦਾ, ਇੱਧਰ ਇਸ ਤਰ੍ਹਾਂ ਇਸ ਨੋਕ ਤੋਂ ਲਾਇਓ 2.5 ਦਾ, ਠੀਕ ਹੈ। ਹੁਣ ਆਹ ਵਾਲੀ ਨੋਕ ਇੱਥੋਂ ਤਾਂ ਆਊਗੀ 6.5, ਇੱਥੇ ਆ ਜਾਣਾ, ਇਹ ਮਾਰਕਿੰਗ ਇੱਥੇ ਆ ਜਾਣੀ ਆ। ਆਹ ਲੈ ਲਓ, ਆਹ ਲਓ, ਇਹ ਹੋ ਗਈ ਟੇਢੀ ਪਲੇਟ। ਇੱਥੇ ਆਹ ਕਮਰ ਵਾਲੀ ਟੇਢੀ ਪਲੇਟ ਕਮਰ ਨਾਲ ਇਸ ਤਰ੍ਹਾਂ ਮਿਲਾ ਦਿਓ। ਇੱਥੇ ਮਾਰਕਿੰਗ ਕਰ ਲਈ 2.5 ਦੀ, ਇਹਨੂੰ ਇਸ ਤਰ੍ਹਾਂ ਮਿਲਾ ਦੇਣਾ, ਦੇਖੋ ਜੀ, ਠੀਕ ਹੈ। ਆਹ ਦੇਖੋ, ਹੁਣ ਸਪੇਸ ਰਹਿ ਜਾਣੀ ਇੱਥੇ 6.5, ਠੀਕ ਹੈ। 5 6 ਇੰਚ ਇਹ ਪਲੇਟ ਦੀ ਸਪੇਸ ਰਹਿ ਜੂ, ਅੱਧੀ ਕੁ ਇੰਚ ਤੇ ਸਿਲਾਈ ਚ ਆ ਜਾਊਗਾ, ਹਨਾ। ਆ ਲਓ ਜੀ, ਇਸ ਤਰ੍ਹਾਂ ਇਹਨਾਂ ਦੇ ਪਲੇਟਾਂ ਦੀ ਮਾਰਕਿੰਗ। ਹੁਣ ਆ ਜਾਓ ਵੀਰੇ ਇਹਨਾਂ ਦੀ ਕਟਿੰਗ ਤੇ, ਤੁਹਾਡੇ ਸਾਹਮਣੇ ਮੈਂ ਕਟਿੰਗ ਕਰਕੇ ਦਿਖਾਣੀ ਆ। ਆਹ ਦੇਖੋ, ਇਸ ਤਰ੍ਹਾਂ ਰੱਖਣਾ, ਥੋੜੀ ਥੋੜੀ ਛਾਂਟੀ ਕਰ ਦੇਣੀ ਬਸ। ਇਹਦੇ ਨਾਲ ਨਾ ਫਿਨਿਸ਼ਿੰਗ ਵਧੀਆ ਆਉਂਦੀ ਆ, ਨਾਲ ਤਾਂ ਜਿਹੜੀ ਲਾਇਨਿੰਗ ਦੀ ਮਾੜੀ ਮੋਟੀ ਕਾਟ ਵਾਧ ਹੋਈ ਉਹ ਨਿਕਲ ਜੂਗੀ, ਹਨਾ। ਤੇ ਨਾਲੇ ਜਿਹੜਾ ਆਪਣਾ ਐਕਸਟਰਾ ਮਾਰਜਨ ਉੱਪਰ ਜਿਹੜੇ ਵੀ ਆਪਾਂ ਛਾਤੀ ਦੀ ਮਾਰਕਿੰਗ ਕਰੀ ਆ ਨਾ, ਇਹਦੇ ਨਾਲ ਐਕਸਟਰਾ ਮਾਰਜਨ 2-2 ਇੰਚ ਜਿਹੜਾ ਕੱਪੜਾ ਹੈਗਾ ਉਹ ਇੱਥੇ ਨਾਲ ਹੀ ਉਤਰ ਜੂ। ਮੁੜ ਕੇ ਤੁਸੀਂ ਸੀਨ ਲਾ ਕੇ ਕੱਪੜਾ ਕਟਿੰਗ ਕਰਦੇ ਆ ਨਾ, ਉਹਦੀ ਓਨੀ ਫਿਨਿਸ਼ਿੰਗ ਨਹੀਂ ਆਉਂਦੀ ਜਿੰਨੀ ਆਹ ਵਾਲੀ ਜਦੋਂ ਆਪਣੀ ਕਟਿੰਗ ਪਰਫੈਕਟ ਕੀਤੀ ਹੋਈ, ਕੱਲੀਆਂ ਸੀਣਾਂ ਨੱਪਣੀਆਂ ਆਪਾਂ। ਇਹਦੀ ਫਿਰ ਤੁਸੀਂ ਫਿਨਿਸ਼ਿੰਗ ਦੇਖਿਓ ਕਿੰਨੀ ਜ਼ਿਆਦਾ ਆਊਗੀ। ਆ ਲਓ ਜੀ, ਬਸ 2-2 ਇੰਚ ਹੀ ਛੱਡਿਓ। ਓਕੇ ਹੋ ਗਿਆ ਨਾ? ਸੌਰੀ ਜੀ, ਇੱਕ ਪੱਲਾ ਰਹਿ ਗਿਆ। ਇਹ ਸਿਲਕ ਦੇ ਪੱਲਿਆਂ ਦਾ ਨਾ ਹੀ ਹੁੰਦਾ। ਆ ਦੇਖੋ, ਆ ਲਓ, ਇਹ ਵੀ ਹੋ ਗਿਆ, ਹਨਾ। ਇਹ ਹੋਣ ਤੋਂ ਬਾਅਦ ਹੁਣ ਤੁਸੀਂ ਵੀਰੇ ਕੀ ਕਰਨਾ, ਚਾਰੇ ਪੱਲਿਆਂ ਦੀ ਪਹਿਲਾਂ ਬੈਕ ਦੀ ਕਾਟ ਪਾਉਣੀ ਆ, ਫਰੰਟ ਦੀ ਪਹਿਲਾਂ ਇਕੱਲੇ ਦੋ ਤੇ ਪਾ ਦਿਓ। ਆਹ ਵਾਲੀ ਕਾਟ ਦੇ ਉੱਤੇ ਨਾ ਕੈਂਚੀ ਫੇਰ ਦਿਓ ਭੁਲੇਖੇ ਨਾਲ ਵੀ। ਵੈਸੇ ਤਾਂ ਜਿਨ੍ਹਾਂ ਦਾ ਹਰ ਰੋਜ਼ ਦਾ ਕੰਮ ਉਹਨਾਂ ਨੂੰ ਤਾਂ ਪਤਾ ਹੈਗਾ, ਹਨਾ। ਜਦੋਂ ਬੰਦਾ ਕੰਮ ਸਿੱਖਦਾ ਸਿੱਖਦਾ ਹੁੰਦਾ ਨਾ, ਚਲੋ ਗਲਤੀ ਹੋ ਜਾਂਦੀ, ਪਰ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਆ ਲਓ ਜੀ, ਇਸ ਤਰ੍ਹਾਂ ਹੋ ਗਿਆ ਨਾ। ਆ ਦੇਖੋ, ਹੁਣ ਆਪਾਂ ਕੀ ਕਰਨਾ, ਦੋਨੇ ਪੱਲੇ ਉੱਪਰ ਵਾਲੇ ਠਾਵਾਂਗੇ। ਆ ਦੇਖੋ, ਆ ਲਾਇਨਿੰਗ ਦੇ ਦੋਨੇ ਹੋ ਗਏ, ਆ ਕਮੀਜ਼ ਦੇ, ਦੇਖੋ ਧਿਆਨ ਨਾਲ। ਆ ਲਓ ਜੀ, ਆਹ ਕਮੀਜ਼ ਦੇ ਦੋਨੇ, ਪਿਛਲੀ ਦੀ ਲਾਇਨਿੰਗ ਔਰ ਪੱਲਾ ਰਹਿ ਗਿਆ ਆਹ ਵਾਲਾ, ਠੀਕ ਹੈ ਜੀ, ਆਹ ਵਾਲਾ ਉਹ ਰਹਿ ਗਿਆ। ਤੇ ਹੁਣ ਇਹਨਾਂ ਨੂੰ ਦੋਨਾਂ ਨੂੰ ਉਠਾਉਣਾ ਇਸ ਤਰ੍ਹਾਂ, ਇਸ ਤਰ੍ਹਾਂ ਉਠਾ ਕੇ ਤੇ ਇਹਦੀ ਕਾਟ ਸ਼ੁਰੂ ਕਰ ਦੇਣੀ ਆਪਾਂ। ਇਹ ਵੀ ਨਹੀਂ ਤੁਸੀਂ ਅਲੱਗ ਇੰਨੀ ਉੱਚੀ ਉਠਾ ਦਿਓ ਕਿ ਵੀ ਸਾਰਾ ਕਮੀਜ਼ ਹੀ ਤੁਹਾਡਾ ਹਿੱਲ ਜੇ ਇੱਥੋਂ ਕੱਪੜਾ, ਹਨਾ। ਬਸ ਇੰਨਾ ਕੁ ਜੋ ਕਿ ਕੈਂਚੀ ਦੀ ਚੱਲ ਸਕੇ। ਆ ਲਓ, ਬਸ। ਇਹ ਹੋ ਗਈ ਇਹਨਾਂ ਦੀ ਫਰੰਟ ਦੀ ਕਾਟ। ਫਰੰਟ ਦੀ ਕਾਟ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਦੇਖੋ ਇੱਥੇ ਨਾ ਪੱਲੇ ਲਾਇਨਿੰਗ ਸਮੇਤ ਉਠਾਓਗੇ ਇਸ ਤਰ੍ਹਾਂ, ਇੱਥੇ ਬਰੀਕ ਜਿਹਾ ਕੱਟ ਲਗਾ ਦੋਗੇ ਤੇ ਦੂਜੇ ਪਾਸੇ ਲਾਇਨਿੰਗ ਤੇ ਲਾਉਣੀ ਆ ਨਾ ਮਾਰਕਿੰਗ, ਉਹ ਸੌਖੀ ਹੋ ਜੂਗੀ ਇਸ ਤਰ੍ਹਾਂ।
ਓਕੇ ਜੀ, ਹੁਣ ਆ ਹਿੱਪ ਦਾ ਚਾਰੇ ਪੱਲਿਆਂ ਤੇ ਲਾਇਓ ਇਸ ਤਰ੍ਹਾਂ। ਓਕੇ, ਹੁਣ ਇੱਥੇ ਚਾਰੇ ਪੱਲਿਆਂ ਤੇ ਜਿਹੜੀ ਆਪਾਂ ਚਾਕ ਫੋਲਡਿੰਗ ਹੋਣੀ ਆ। ਓਕੇ ਜੀ, ਇੱਥੇ ਚਾਰੇ ਪੱਲਿਆਂ ਤੇ, ਇੱਥੇ ਬਰੀਕ ਜਿਹਾ ਲਾਇਓ ਕਢਾਈ ਦਾ ਸੂਟ ਹੈ ਨਾ, ਇਸ ਤਰ੍ਹਾਂ। ਇਹ ਹੋ ਗਈ ਮਾਰਕਿੰਗ ਤੁਹਾਡੀ ਡਨ। ਤੇ ਹੁਣ ਆਪਾਂ ਕਰਦੇ ਹਾਂ ਪਲੇਟਾਂ ਦੀ ਮਾਰਕਿੰਗ ਦੂਸਰੇ ਪਾਸੇ, ਤੇ ਕਮੀਜ਼ ਦੇ ਉੱਪਰ ਵਿਛਾ ਕੇ ਮੈਂ ਤੁਹਾਨੂੰ ਦਿਖਾਉਂਗੀ ਕਿ ਇਸ ਤਰ੍ਹਾਂ ਇਹਦੀ ਉਹ ਸੀਨਾ ਤੁਸੀਂ ਨੱਪਣੀ ਆ, ਕਿਉਂਕਿ ਸੀਨ ਵੇਲੇ ਨਾ ਮੇਰੇ ਕੋਲੇ ਟਾਈਮ ਨਹੀਂ ਹੁੰਦਾ, ਕੈਮਰਾ ਫੜਨ ਲਈ ਕੋਈ ਵੀ ਨਹੀਂ ਹੁੰਦਾ ਘਰ, ਹੈ ਨਾ। ਉਹਦਾ ਕਰਕੇ ਆਪਾਂ ਤੁਹਾਨੂੰ ਸਿਲਾਈ ਦੀਆਂ ਹਜੇ ਵੀਡੀਓ ਘੱਟ ਦੇ ਰਹੇ ਹਾਂ। ਕਟਿੰਗ ਦੀ ਆਪਾਂ ਰਾਤ ਦੇ ਸਮੇਂ ਕਟਿੰਗ ਕਰ ਲੈਂਦੇ ਹੁੰਦੇ ਆ, ਉਹ ਵੀਡੀਓ ਤੁਹਾਨੂੰ ਦੇ ਦਿੰਦੇ ਆ, ਹਨਾ। ਆ ਲਓ ਜੀ, ਇਸ ਤਰ੍ਹਾਂ ਮਾਰਕਿੰਗ ਕਰ ਲਓ ਵੀਰੇ, ਤੁਸੀਂ ਵੀ ਇਸ ਤਰ੍ਹਾਂ ਰੱਖਿਓ, ਇਸ ਤਰ੍ਹਾਂ। ਓਕੇ ਹੋ ਗਿਆ। ਹੁਣ ਤੁਸੀਂ ਇਹ ਪੱਲਾ ਖੋਲ੍ਹਣਾ। ਆ ਦੇਖੋ, ਲਾਇਨਿੰਗ ਆ ਇਹ, ਇਹਨੂੰ ਖੋਲ੍ਹ ਲਿਆ। ਇਧਰੋਂ ਆ ਕਮੀਜ਼ ਦਾ ਫਰੰਟ ਦਾ ਪੱਲਾ, ਇਹਨੂੰ ਚੱਕ ਲਿਆ। ਆ ਲਓ ਜੀ, ਫਰੰਟ ਦਾ ਇਹ, ਇਹਨੂੰ ਵਿਛਾ ਲਿਓ ਉੱਪਰ, ਦੇਖਿਓ ਤੁਸੀਂ। ਆ ਲਓ ਜੀ, ਇਸ ਤਰ੍ਹਾਂ ਵਿਛਾ ਲਿਓ ਵੀਰੇ, ਕੱਟ ਨਾਲ ਕੱਟ। ਵਿਛਾਉਣ ਦਾ ਮਤਲਬ ਆ ਜਿਹੜੇ ਕੱਟ ਲਗਾਏ ਨਾ, ਦੇਖੋ ਆਹ ਵਾਲੇ ਕੱਟ ਲਗਾਏ ਨਾ, ਕੱਟਾਂ ਨਾਲ ਕੱਟ ਮੈਚ ਹੋਣ। ਆ ਲਓ ਜੀ, ਦੇਖੋ, ਤੇ ਬਸ ਮੁੜ ਕੇ ਕੱਚਾ ਕਰਕੇ ਸੀਨ ਲਾ ਕੇ ਤੇ ਫੇਰ ਤੁਸੀਂ ਪਹਿਲਾਂ, ਸਭ ਤੋਂ ਪਹਿਲਾਂ ਇਹਦਾ ਕੱਚਾ ਹੁੰਦਾ ਹੁੰਦਾ ਲਾਇਨਿੰਗ ਵਾਲੇ ਸੂਟਾਂ ਦਾ ਕੱਚਾ, ਮਤਲਬ ਵੱਡੇ ਵਫੇ ਦੇ ਨਾਲ ਚਾਰ ਦੀਵਾਰੇ ਤੇ ਸੀਨ ਲਾ ਲੈਣੀ ਆ। ਠੀਕ ਹੈ ਜੀ, ਸੀਨ ਲਾਉਣ ਤੋਂ ਬਾਅਦ ਤੁਸੀਂ ਇਹਨੂੰ ਉਹ ਕਰੋਗੇ, ਪਲੇਟ ਵਗੈਰਾ ਪਾਉਂਗੇ, ਪਲੇਟ ਵਗੈਰਾ ਪਾ ਕੇ ਫਿਰ ਗਲੇ ਦੀ ਜੜਾਈ ਕਰੋਗੇ। ਆ ਦੇਖੋ ਜੀ, ਕਿਤੋਂ ਵੀ ਨਹੀਂ ਵੀ ਜਿਹੜੀ ਚੀਜ਼ ਉਹ ਹੋਈ ਹੋਊਗੀ। ਆ ਦੇਖੋ, ਇਸ ਤਰ੍ਹਾਂ ਆਪਾਂ ਵਿਛਾ ਲਿਆ ਨਾ, ਤੁਹਾਡੇ ਸਾਹਮਣੇ ਆ, ਇਸ ਤਰ੍ਹਾਂ ਵਿਛਾ ਲਿਆ ਹਨਾ। ਇਸ ਤਰ੍ਹਾਂ ਵਿਛਾ ਕੇ ਅੱਗੇ ਅੱਗੇ ਆ ਜਾਓ। ਦੇਖੋ, ਮਾਰਕਿੰਗ ਡਾਰਕ ਤੁਹਾਨੂੰ ਦਿਸ ਰਹੀ ਆ, ਇੱਧਰਲੇ ਪਾਸੇ ਵੀ ਮੈਂ ਮਾਰਕਿੰਗ ਕਰ ਦੇਣੀ ਆ। ਦੇਖੋ, ਲਾਈਟ ਜੇ ਡਾਟ ਆਪਣੇ ਲਾਏ ਹੋਏ ਆ, ਕੱਟਾਂ ਨਾਲ ਕੱਟ ਮੈਚ ਹੁੰਦੇ ਆ, ਸਿੱਧੀ ਬਸ ਕੱਲੀ ਉਹ ਜਿਹੜੇ ਡਾਟ ਲਾਏ ਆ ਉਹਨਾਂ ਤੋਂ ਮੈਚਿੰਗ ਕਰਨੀ ਆ। ਆ ਲਓ ਜੀ, ਆ ਲਓ ਜੀ, ਦੇਖੋ, ਠੀਕ ਹੈ ਜੀ। ਆ ਲਓ, ਦੇਖੋ ਪਰਫੈਕਟ ਆ ਰਹੀ ਹੈ। ਆਹ ਕੱਟ ਲਗਾਉਣ ਦਾ ਇਹ ਫਾਇਦਾ ਹੁੰਦਾ, ਇਧਰੋਂ ਉੱਚੀ ਨੀਵੀਂ ਸੀਨ ਨਹੀਂ ਹੁੰਦੀ, ਯਾਨੀ ਕਿ ਇਧਰਲੀ ਸੀਨ ਉੱਚੀ ਹੋ ਜੇ, ਇਧਰਲੀ ਸੀਨ ਥੋੜ੍ਹੀ ਜਿਹੀ ਨੀਵੀਂ ਹੋ ਜੇ, ਫਿਰ ਇਹ ਵੀ ਪ੍ਰੋਬਲਮ ਆਉਂਦੀ ਹੈ। ਇਹ ਪ੍ਰੋਬਲਮ ਆਉਂਦੀ ਹੈ ਫਿਟਿੰਗ ਦੇ ਵਿੱਚ, ਕਮੀਜ਼ ਉੱਪਰ ਨੂੰ ਚੜ੍ਹਨ ਲੱਗ ਜਾਂਦਾ, ਇਹ ਚੀਜ਼ ਬਣ ਜਾਂਦੀ ਹੈ ਫਿਰ। ਆਹ ਦੇਖੋ, ਹੁਣ ਕਿਤੋਂ ਵੀ ਤੁਹਾਨੂੰ ਵੀਰੇ ਨਹੀਂ ਸਮਝ ਆਈ ਤਾਂ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦੇ ਆ। ਆਹ ਦੇਖੋ ਕੱਟ, ਜਿਹੜੀ ਮੈਂ ਉਹ ਲਾਇਨਿੰਗ ਦੀ ਕੰਨੀ ਕੱਟੀ ਸੀ ਨਾ, ਉਹ ਇੱਥੇ ਆ ਜਾਣੀ ਆ, ਆਹ ਘੇਰ ਤੇ। ਧਿਆਨ ਨਾਲ ਦੇਖੋ, ਆਹ ਘੇਰ ਕਢਾਈ ਆ ਗਈ, ਕਢਾਈ ਤੋਂ ਬਸ 3 ਕੁ ਇੰਚ, 4 ਕੁ ਇੰਚ ਉੱਚਾ ਆਪਾਂ ਰੱਖ ਕੇ ਇਹ ਚੱਲੇ ਆ। ਆਹ ਦੇਖੋ, 4 ਕੁ ਇੰਚ ਉੱਚਾ ਗਾ ਇੱਥੋਂ, ਠੀਕ ਹੈ।
ਆ ਲਓ ਜੀ, ਉਹੀ 3, 3.5, 4, ਠੀਕ ਹੈ। ਇੰਨਾ ਕੀ ਉੱਚਾ ਤੁਸੀਂ ਰੱਖਿਆ ਕਰੋ ਲਾਇਨਿੰਗ ਵਾਲੇ ਸੂਟਾਂ ਦੇ। ਜੇ ਜ਼ਿਆਦਾ ਲਾਇਨਿੰਗ ਵੀ ਉੱਚੀ ਕਰ ਦਿੰਦੇ ਆ, ਉਹ ਸਹੀ ਨਹੀਂ ਲੱਗਦੀ, ਸੂਟਾਂ ਦੀ ਫਿਨਿਸ਼ਿੰਗ ਘੱਟ ਆਉਂਦੀ ਹੈ, ਠੀਕ ਹੈ ਜੀ। ਹੁਣ ਤੁਸੀਂ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ ਜੀ।